ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਆ ਪਿੰਡ ਖੇਰਾਵਾਦ। ਉਸਤਾਦ ਕੱਲੂ ਬਾਈ। ਬਾਈ, ਦੇ ਲਿਆ ਪਾਣੀ?
ਹਾਂਜੀ।
ਆ ਮਨੀ ਵੀਰ ਆਪਣਾ ਛੋਟਾ ਉਸਤਾਦ। ਯਾਰੀ ਬਾਈ। ਬਾਈ, ਕਿਆ ਹਾਲ ਆ? ਠੀਕ ਹੈ। ਬੱਬੂ, ਕਿਆ ਹਾਲ ਆ ਬਾਈ? ਗੁਰਪ੍ਰੀਤ ਬਾਈ, ਹੈਪੀ ਬਾਈ, ਕਿਆ ਹਾਲ ਹੈ ਜੀ? ਆਪਣਾ ਗਗਨ ਬੈਲੀ। ਗਗਨ ਬਾਈ, ਕਿਆ ਹਾਲ ਹੈ ਜੀ? ਤੋਤੂ ਬਾਈ, ਕਿਆ ਹਾਲ ਹੈ ਵੀਰ?
ਉਸਤਾਦ ਜੀ।
ਆਹ ਤੋਤੂ ਹੈ ਤੇਰਾ?
ਹਾਂ ਵੀਰੇ।
ਆ ਤੋਤੂ ਬਾਈ ਦਾ, ਆ ਗਗਨ ਬਾਈ ਦਾ।
ਇੱਕ ਗੱਡੀ 'ਚ।
ਹਾਂ, ਮਾਲ ਲਿਆਓ ਬਾਈ।
ਇੱਕ ਗੱਡੀ 'ਚ ਪਿਆ।
ਇੱਕ ਗੱਡੀ 'ਚ ਪਿਆ। ਛੱਡਣਾ ਨਹੀਂ?
ਉਹ ਛੱਡਣਾ, ਰੋਕ ਲਿਆ ਹੋਇਆ।
ਚੱਕ ਲਿਆ ਪਿੰਜਰਾ।
ਰਾਜੂ ਹੈ, ਸੁਣੀ ਹੈ। ਅੱਛਾ, ਉਧਰ ਤਾਂ ਜਾਣਾ ਜ਼ਰੂਰੀ ਫਿਰ। ਕਿਹੜਾ ਪਿੰਡ ਹੈ ਵੀਰ ਆਪਣਾ?
ਹਰਗਣਾ ਵੀਰੇ।
ਹਰਗਣਾ। ਇਹ ਵੀਰ ਹਰਗਣਾ ਦੇ ਆ ਮੋਰਿੰਡਾ ਰਾਜੂ। ਰਾਜੂ ਬਾਈ ਮੋਰਿੰਡਾ, ਕਿਆ ਹਾਲ ਹੈ ਵੀਰ?
ਠੀਕ ਹੈ।
ਕੋਈ ਗੱਲ ਨਹੀਂ, ਸਾਈਡ ਪਰ ਆ।
ਹੋਰ?
ਬਸ ਸੋਨੀ ਬਾਈ, ਕਿਆ ਹਾਲ ਆ?
ਹਾਂ ਬਾਈ। ਹੋਰ ਘਰ ਪਰਿਵਾਰ ਠੀਕ ਆ?
ਵਧੀਆ ਵਧੀਆ। ਬਾਈ, ਕਿੰਨੇ ਕੁ ਹੋ ਗਏ ਜੀ?
24 ਹੈ ਜੀ।
ਲਓ ਜੀ, ਹੁਣ ਇੱਕ ਵਾਰੀ ਕਬੂਤਰਾਂ ਦਿਖਾਈ ਡਿਟੇਲ।
ਵੀਰੇ, ਹਰਿੰਦਰ ਵਰਮਾ ਕਰੀ।
ਹਾਂ ਜੀ, ਉਹ ਪਿੱਛੇ ਬੈਠੇ ਮੋਰਿੰਡੇ ਵਾਲੇ। ਕਿਹਦੇ?
ਹਰਿੰਦਰ ਵਰਮਾ, 1 ਨੰਬਰ। ਲਓ ਜੀ।
ਕਬੂਤਰ ਛੁੱਟ ਗਏ ਬਾਈ, 24 ਕਬੂਤਰ ਹੋ ਗਏ।
ਉੜਦੇ ਉੜਦੇ ਨੇ ਕਬੂਤਰ ਦੁਪਹਿਰੇ ਇਹਦੇ।
ਆਹੀ ਆ, ਉਹੀ ਕਰਦਾ ਹੁਣ।
ਹਾਂਜੀ, ਪਿੰਡ ਖੈਰਾਬਾਦ ਬਾਈ, 60 ਕਬੂਤਰਾਂ ਦੀ, 7 ਕਬੂਤਰਾਂ ਦੀ ਵੰਡ ਹੋ ਗਈ ਬਾਈ ਜੀ।